ਜਿੱਦਾਂ ਕਿ ਆਪਾਂ ਇਸ ਤੋਂ ਪਹਿਲਾਂ ਕਹਾਣੀ ਦੇ ਚਿੱਤਰ ਤੇ ਨਾਮ ਬਾਰੇ ਚਰਚਾ ਕਰ ਚੁੱਕੇ ਹਾਂ। ਕਹਾਣੀ ਦਾ ਨਾਮ ਕੀ ਹੈ? ਬੋਲੋ। ਉੱਡਦੇ ਫੁੱਲ। ਸੋ ਅੱਜ ਆਪਾਂ ਇਹ ਕਹਾਣੀ ਜਿਹੜੀ ਹੈ ਉਹ ਤੁਹਾਨੂੰ ਸੁਣਾਵਾਂਗੇ ਤੇ ਸਾਰੇ ਬੱਚਿਆਂ ਨੇ ਧਿਆਨ ਦੇ ਨਾਲ ਇਹ ਕਹਾਣੀ ਨੂੰ ਸੁਣਨਾ ਆ। ਠੀਕ ਹੈ ਬੱਚਾ? ਜੈਸਮੀਨ ਆਪਣੇ ਦਾਦਾ ਜੀ ਨਾਲ ਬਾਗ ਵਿੱਚ ਸੈਰ ਕਰ ਰਹੀ ਸੀ। ਬਾਗ ਵਿੱਚ ਰੰਗ ਬਰੰਗੇ ਫੁੱਲ ਖਿੜੇ ਹੋਏ ਸਨ। ਬਾਗ ਵਿੱਚ ਰੰਗ ਬਰੰਗੇ ਫੁੱਲ ਖਿੜੇ ਹੋਏ ਸਨ। ਤਿਤਲੀਆਂ ਉੱਡ ਰਹੀਆਂ ਸਨ। ਤਿਤਲੀਆਂ ਉੱਡ ਰਹੀਆਂ ਸਨ। ਅਚਾਨਕ ਅਚਾਨਕ ਜੈਸਮੀਨ ਰੰਗ ਬਰੰਗੇ ਫੁੱਲਾਂ ਨੂੰ ਛੋਹਣ ਲੱਗੀ। ਕੀ ਕਰਨ ਲੱਗੀ? ਰੰਗ ਬਰੰਗੇ ਫੁੱਲਾਂ ਨੂੰ ਛੋਹਣ ਲੱਗੀ। ਸਾਰੀਆਂ ਤਿਤਲੀਆਂ ਉੱਡ ਗਈਆਂ। ਸਾਰੀਆਂ ਤਿਤਲੀਆਂ ਉੱਡ ਗਈਆਂ। ਜੈਸਮੀਨ ਚੀਕੀ, "ਦਾਦਾ ਜੀ, ਸਾਰੇ ਫੁੱਲ ਉੱਡ ਰਹੇ ਹਨ, ਉੱਡ ਰਹੇ ਹਨ।" ਦਾਦਾ ਜੀ ਨੇ ਹੱਸਦੇ ਹੋਏ ਕਿਹਾ, "ਠੀਕ ਕਿਹਾ, ਇਹ ਫੁੱਲਾਂ ਦੇ ਫੁੱਲ ਹਨ, ਇਹ ਫੁੱਲਾਂ ਦੇ ਫੁੱਲ ਹਨ। ਤਿਤਲੀਆਂ ਕਰਕੇ ਫੁੱਲ ਹਨ ਤੇ ਫੁੱਲਾਂ ਕਰਕੇ ਤਿਤਲੀਆਂ ਹਨ। ਤਿਤਲੀਆਂ ਕਰਕੇ ਫੁੱਲ ਹਨ ਤੇ ਫੁੱਲਾਂ ਕਰਕੇ ਤਿਤਲੀਆਂ ਹਨ। ਉਹਨਾਂ ਨਾਲ ਦੋਸਤੀ ਕਰਨੀ ਸੌਖੀ ਨਹੀਂ। ਉਹਨਾਂ ਨਾਲ ਦੋਸਤੀ ਕਰਨੀ ਸੌਖੀ ਨਹੀਂ। ਉਹਨਾਂ ਨੂੰ ਛੂਹਣ ਨਾਲੋਂ ਉਹਨਾਂ ਵੱਲ ਵੇਖਦੇ ਰਹਿਣਾ ਬਿਹਤਰ ਹੈ। ਉਹਨਾਂ ਨੂੰ ਛੂਹਣ ਨਾਲੋਂ ਉਹਨਾਂ ਨੂੰ ਵੇਖਦੇ ਰਹਿਣਾ ਬਿਹਤਰ ਹੈ।" ਜੈਸਮੀਨ ਤਿਤਲੀਆਂ ਨੂੰ ਉੱਡਦੀਆਂ ਦੇਖ ਕੇ ਤਾੜੀਆਂ ਮਾਰ ਰਹੀ ਸੀ, ਤਾੜੀਆਂ ਮਾਰ ਰਹੀ ਸੀ। ਉਹ ਵਾਰ-ਵਾਰ ਇੱਕੋ ਗੱਲ ਕਹਿ ਰਹੀ ਸੀ। ਉਹ ਵਾਰ-ਵਾਰ ਇੱਕੋ ਗੱਲ ਕਹਿ ਰਹੀ ਸੀ, "ਉੱਡਣ ਵਾਲੇ ਫੁੱਲ, ਰੰਗ ਬਰੰਗੇ ਫੁੱਲ, ਉੱਡਣ ਵਾਲੇ ਫੁੱਲ, ਰੰਗ ਬਰੰਗੇ ਫੁੱਲ।" ਕਰੋ ਬੇਟਾ ਨਾਲ। ਉੱਡਣ ਵਾਲੇ ਫੁੱਲ, ਰੰਗ ਬਰੰਗੇ ਫੁੱਲ, ਉੱਡਣ ਵਾਲੇ ਫੁੱਲ, ਰੰਗ ਬਰੰਗੇ ਫੁੱਲ।
ਬਹੁਤ ਵਧੀਆ, ਬਹੁਤ ਵਧੀਆ ਮੈਡਮ ਨੇ ਗਾਇਆ।